ਨਾ ਭਾਈ ਅਸ਼ਵਨੀ ਸ਼ਰਮਾ। ਗਰਮੀ ਤੇ ਭਾਈ ਤਿੰਨ ਚਾਰ ਦਿਨ ਹੋ ਗਏ, ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ। ਮੇਰੇ ਹਿਸਾਬ ਨਾਲ ਚਾਲੀ ਬਤਾਲੀ ਤੱਕ ਟੈਂਪਰੇਚਰ ਪਹੁੰਚ ਗਿਆ ਵਾ ਤੇ ਮਾਰਕੀਟ ਵੀ ਬਹੁਤ ਜ਼ਿਆਦਾ ਸੁੰਨੀ ਹੈ। ਇੱਕ ਤੇ ਗਰਮੀ ਕਰਕੇ ਨਹੀਂ ਕਸਟਮਰ ਹੈਗਾ, ਇੱਕ ਲੜਾਈ ਕਰਕੇ ਵੀ ਥੋੜ੍ਹਾ ਬਹੁਤਾ ਕਸਟਮਰ ਦਾ ਫਰਕ ਪੈ ਗਿਆ। ਮਾਰਕੀਟ 'ਚ ਉਹੀ ਬੰਦਾ ਆ ਰਿਹਾ ਵਾ ਜਿਹਨੂੰ ਕੋਈ ਬਹੁਤ ਜ਼ਿਆਦਾ ਜ਼ਰੂਰਤ ਹੈ, ਅਦਰਵਾਈਜ਼ ਆਉਣਾ ਜਾਣਾ ਤੇ ਬਹੁਤ ਹੀ ਔਖਾ ਲੋਕਾਂ ਦਾ, ਆਉਂਦੇ ਹੀ ਨਹੀਂ ਪਏ ਲੋਕੀ, ਬਾਹਰ ਹੀ ਨਹੀਂ ਆਉਂਦੇ ਗਰਮੀ ਕਰਕੇ। ਸਰ, ਬਾਰਾਂ ਵਜੇ ਤੋਂ ਲੈ ਕੇ ਚਾਰ ਪੰਜ ਵਜੇ ਤੱਕ ਤੇ ਬਿਲਕੁਲ ਹੀ ਸੁੰਨ ਮਸਾਨ ਪਈ ਹੁੰਦੀ ਹੈ ਜੀ। ਲੋਕੀ ਬੜਾ ਪਰਹੇਜ਼ ਕਰਦੇ ਆ ਨਿਕਲਣ ਵੇਲੇ। ਜੇ ਕੋਈ ਨਿਕਲਦਾ ਵੀ ਹੈ ਤੇ ਸਿਰ ਮੂੰਹ ਚੰਗੀ ਤਰ੍ਹਾਂ ਢੱਕਿਆ ਹੁੰਦਾ ਵਾ ਕਿ ਗਰਮੀ ਦਾ ਕੋਈ ਪ੍ਰਕੋਪ ਨਾ ਪੈ ਜੇ। ਦੁਕਾਨਦਾਰੀ ਇਸ ਤਰ੍ਹਾਂ ਹੀ ਹੈ ਸਰ, ਚਾਰ ਪੰਜ ਘੰਟੇ ਤੇ ਬਿਲਕੁਲ ਹੀ ਡੈੱਡ ਹੋ ਗਈ ਦੀ ਹੈ। ਬਾਕੀ ਸਵੇਰੇ ਸ਼ਾਮੀ ਥੋੜ੍ਹਾ ਬਹੁਤਾ ਚਲੋ ਮਹਾਰਾਜ ਦੀ ਕਿਰਪਾ ਨਾਲ ਚੱਲਦਾ ਹੀ ਹੈ ਕੰਮ ਤੇ ਠੀਕ ਹੀ ਹੈ। ਬਾਕੀ ਚਾਰ ਤੋਂ ਬਾਰਾਂ ਤੋਂ ਲੈ ਕੇ ਚਾਰ ਪੰਜ ਵਜੇ ਤੱਕ ਬਿਲਕੁਲ ਵਿਹਲੇ ਹੁੰਦੇ ਭਾਜੀ।
ਮੰਦਾ ਹੀ ਹੈ ਕੰਮ?
ਕੰਮ ਬਿਲਕੁਲ ਮੰਦਾ ਹੀ ਜਾ ਰਿਹਾ ਹਾਲੇ।
ਮੇਰਾ ਸੰਜੀਵ ਨਾਮ ਹੈ ਜੀ, ਮੇਰਾ ਕਰੋਕਰੀ ਦਾ ਕੰਮ ਹੈ ਪਲਾਸ ਵੀ। ਅੱਜ ਤੁਹਾਡੇ ਸਾਹਮਣੇ ਦੇਖੋ ਜੀ, ਇਸ ਵੇਲੇ ਬਾਅਦ ਚੋਂ ਗਿਆਰਾਂ ਬਾਰਾਂ ਤੋਂ ਬਾਅਦ ਕਿਸੇ ਨੇ ਲੱਭਣਾ ਹੀ ਨਹੀਂ ਹੈਗਾ ਬਾਜ਼ਾਰ 'ਚ, ਇੰਨੀ ਤਪਸ਼ ਪੈ ਰਹੀ ਹੈ ਤੇ ਗਾਉਂ ਦਾ ਤੇ ਗਾਹਕ ਆਉਂਦਾ ਹੀ ਨਹੀਂ ਹੈਗਾ। ਲੋਕਲ ਹੀ ਆ ਜੋ ਸ਼ਾਮ ਨੂੰ ਨਿਕਲੇਗਾ ਜੋ ਨਿਕਲੇਗਾ। ਗਰਮੀ ਤੁਹਾਨੂੰ ਪਤਾ ਸਾਹਮਣੇ ਪੈ ਹੀ ਰਹੀ ਹੈ।
ਗਰਮੀ ਦੇ ਕਾਰਨ ਹੀ ਸਾਰਾ ਕੁਛ ਹੋ ਰਿਹਾ?
ਬਿਲਕੁਲ ਸਰ, ਬਿਲਕੁਲ।
ਤੇ ਗਾਹਕੀ ਕਿੱਦਾਂ ਫਿਰ, ਮੰਦਾ ਹੀ ਹੈ ਕੰਮ?
ਮੰਦਾ ਚੱਲ ਰਿਹਾ ਜੀ, ਮੰਦਾ ਹੀ ਹੈ। ਸਵੇਰੇ ਸਵੇਰੇ ਗਾਹਕ ਪੈ ਜੇ ਪੈ ਜੇ, ਨਹੀਂ ਸ਼ਾਮ ਨੂੰ ਫਿਰ ਪੈ ਜੇ। ਉਹੀ ਹੈ, ਲੋਕਲ ਜਿਹੜਾ ਪੈ ਜੇ ਪੈ ਜੇ। ਗਰਮੀ 'ਚ ਤੇ ਦੁਪਹਿਰ ਗਰਮੀ ਵਿੱਚ ਤੇ ਪਿੰਡ ਦਾ ਗਾਹਕ ਤੇ ਆਉਂਦਾ ਹੀ ਨਹੀਂ ਜੀ। ਉਹ ਬਸ ਬਸ ਜੀ, ਇੱਦਾਂ ਬੈਠੇ ਤੇ ਦੁਕਾਨ ਤੇ ਟਾਈਮ ਤੇ ਦੇਣਾ ਦੇਣਾ ਵਾ। ਹੁਣ ਜੇ ਹੁਣ ਦੁਕਾਨ ਤੇ ਕੋਈ ਆਇਆ ਤਾਂ ਆਪਾਂ ਨੇ ਕਿਸੇ ਆਖਦੇ ਹਾਂ ਕਿ ਚਲੋ ਕੋਈ ਗਾਹਕ ਆਏਗਾ, ਕੋਈ ਪੈਸੇ ਵਟਾਂਗੇ। ਦੁਕਾਨ ਨੂੰ ਟਾਈਮ ਤੇ ਦੇਣਾ ਦੇਣਾ ਭਾਜੀ, ਦੁਕਾਨ ਹੀ ਕਰਨੀ ਪੈਣੀ ਹੈ।
ਭਾਈ ਦੀਪਕ ਜੀ, ਆਪਣਾ ਕੰਮ ਕੋਸਮੈਟਿਕ ਦਾ ਵਾ। ਬਾਜ਼ਾਰ 'ਚ ਬਹੁਤ ਮੰਦਾ ਜੇ, ਬਹੁਤ ਬੁਰਾ ਹਾਲ ਜੇ। ਤੁਹਾਨੂੰ ਕੀ ਦੱਸੀਏ, ਇੱਕ ਤਾਂ ਲੜਾਈ ਕਾਰਨ ਵੀ ਹੋ ਗਿਆ, ਇੱਕ ਗਰਮੀ ਕਾਰਨ ਵੀ ਹੋ ਗਿਆ ਤੇ ਕਸਟਮਰ ਨਿਕਲਦਾ ਨਹੀਂ ਆ, ਨਾ ਪੈਸੇ ਖਰਚਦਾ ਪਿਆ। ਭਾਜੀ, ਗਾਹਕ ਦਾ ਪੁੱਛੋ ਕੁਛ ਨਾ, ਗਾਹਕ ਸਵੇਰੇ ਦਸ ਪੰਦਰਾਂ ਮਿੰਟ ਲੱਗ ਗਏ, ਉਸ ਤੋਂ ਬਾਅਦ ਸੱਤ ਅੱਠ ਵਜੇ ਤੋਂ ਬਾਅਦ ਗਾਹਕ ਆਉਂਦਾ। ਉਸ ਟਾਈਮ ਜਾਣਦਾ ਹੁੰਦਾ ਜੇ ਤੇ ਕੁਛ ਨਹੀਂ, ਕੋਈ ਉਹ ਨਹੀਂ ਹੈਗਾ।
ਹਾਂ।
ਬਾਕੀ ਬਹੁਤ ਜ਼ਿਆਦਾ ਮੰਦੀ ਹੈ ਭਾਜੀ। ਫਿਰ ਕੀ ਕਰਨਾ, ਆਉਣਾ ਤੇ ਪੈਣਾ ਹੀ, ਡਿਊਟੀ ਤੇ ਦੇਣੀ ਪੈਣੀ।
ਨਾ ਭਾਈ ਅਸ਼ਵਨੀ ਸ਼ਰਮਾ। ਗਰਮੀ ਤੇ ਭਾਈ ਤਿੰਨ ਚਾਰ ਦਿਨ ਹੋ ਗਏ, ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ। ਮੇਰੇ ਹਿਸਾਬ ਨਾਲ ਚਾਲੀ ਬਤਾਲੀ ਤੱਕ ਟੈਂਪਰੇਚਰ ਪਹੁੰਚ ਗਿਆ ਵਾ ਤੇ ਮਾਰਕੀਟ ਵੀ ਬਹੁਤ ਜ਼ਿਆਦਾ ਸੁੰਨੀ ਹੈ। ਇੱਕ ਤੇ ਗਰਮੀ ਕਰਕੇ ਨਹੀਂ ਕਸਟਮਰ ਹੈਗਾ, ਇੱਕ ਲੜਾਈ ਕਰਕੇ ਵੀ ਥੋੜ੍ਹਾ ਬਹੁਤਾ ਕਸਟਮਰ ਦਾ ਫਰਕ ਪੈ ਗਿਆ। ਮਾਰਕੀਟ 'ਚ ਉਹੀ ਬੰਦਾ ਆ ਰਿਹਾ ਵਾ ਜਿਹਨੂੰ ਕੋਈ ਬਹੁਤ ਜ਼ਿਆਦਾ ਜ਼ਰੂਰਤ ਹੈ, ਅਦਰਵਾਈਜ਼ ਆਉਣਾ ਜਾਣਾ ਤੇ ਬਹੁਤ ਹੀ ਔਖਾ ਲੋਕਾਂ ਦਾ, ਆਉਂਦੇ ਹੀ ਨਹੀਂ ਪਏ ਲੋਕੀ, ਬਾਹਰ ਹੀ ਨਹੀਂ ਆਉਂਦੇ ਗਰਮੀ ਕਰਕੇ। ਸਰ, ਬਾਰਾਂ ਵਜੇ ਤੋਂ ਲੈ ਕੇ ਚਾਰ ਪੰਜ ਵਜੇ ਤੱਕ ਤੇ ਬਿਲਕੁਲ ਹੀ ਸੁੰਨ ਮਸਾਨ ਪਈ ਹੁੰਦੀ ਹੈ ਜੀ। ਲੋਕੀ ਬੜਾ ਪਰਹੇਜ਼ ਕਰਦੇ ਆ ਨਿਕਲਣ ਵੇਲੇ। ਜੇ ਕੋਈ ਨਿਕਲਦਾ ਵੀ ਹੈ ਤੇ ਸਿਰ ਮੂੰਹ ਚੰਗੀ ਤਰ੍ਹਾਂ ਢੱਕਿਆ ਹੁੰਦਾ ਵਾ ਕਿ ਗਰਮੀ ਦਾ ਕੋਈ ਪ੍ਰਕੋਪ ਨਾ ਪੈ ਜੇ। ਦੁਕਾਨਦਾਰੀ ਇਸ ਤਰ੍ਹਾਂ ਹੀ ਹੈ ਸਰ, ਚਾਰ ਪੰਜ ਘੰਟੇ ਤੇ ਬਿਲਕੁਲ ਹੀ ਡੈੱਡ ਹੋ ਗਈ ਦੀ ਹੈ। ਬਾਕੀ ਸਵੇਰੇ ਸ਼ਾਮੀ ਥੋੜ੍ਹਾ ਬਹੁਤਾ ਚਲੋ ਮਹਾਰਾਜ ਦੀ ਕਿਰਪਾ ਨਾਲ ਚੱਲਦਾ ਹੀ ਹੈ ਕੰਮ ਤੇ ਠੀਕ ਹੀ ਹੈ। ਬਾਕੀ ਚਾਰ ਤੋਂ ਬਾਰਾਂ ਤੋਂ ਲੈ ਕੇ ਚਾਰ ਪੰਜ ਵਜੇ ਤੱਕ ਬਿਲਕੁਲ ਵਿਹਲੇ ਹੁੰਦੇ ਭਾਜੀ।
ਮੰਦਾ ਹੀ ਹੈ ਕੰਮ?
ਕੰਮ ਬਿਲਕੁਲ ਮੰਦਾ ਹੀ ਜਾ ਰਿਹਾ ਹਾਲੇ।
ਮੇਰਾ ਸੰਜੀਵ ਨਾਮ ਹੈ ਜੀ, ਮੇਰਾ ਕਰੋਕਰੀ ਦਾ ਕੰਮ ਹੈ ਪਲਾਸ ਵੀ। ਅੱਜ ਤੁਹਾਡੇ ਸਾਹਮਣੇ ਦੇਖੋ ਜੀ, ਇਸ ਵੇਲੇ ਬਾਅਦ ਚੋਂ ਗਿਆਰਾਂ ਬਾਰਾਂ ਤੋਂ ਬਾਅਦ ਕਿਸੇ ਨੇ ਲੱਭਣਾ ਹੀ ਨਹੀਂ ਹੈਗਾ ਬਾਜ਼ਾਰ 'ਚ, ਇੰਨੀ ਤਪਸ਼ ਪੈ ਰਹੀ ਹੈ ਤੇ ਗਾਉਂ ਦਾ ਤੇ ਗਾਹਕ ਆਉਂਦਾ ਹੀ ਨਹੀਂ ਹੈਗਾ। ਲੋਕਲ ਹੀ ਆ ਜੋ ਸ਼ਾਮ ਨੂੰ ਨਿਕਲੇਗਾ ਜੋ ਨਿਕਲੇਗਾ। ਗਰਮੀ ਤੁਹਾਨੂੰ ਪਤਾ ਸਾਹਮਣੇ ਪੈ ਹੀ ਰਹੀ ਹੈ।
ਗਰਮੀ ਦੇ ਕਾਰਨ ਹੀ ਸਾਰਾ ਕੁਛ ਹੋ ਰਿਹਾ?
ਬਿਲਕੁਲ ਸਰ, ਬਿਲਕੁਲ।
ਤੇ ਗਾਹਕੀ ਕਿੱਦਾਂ ਫਿਰ, ਮੰਦਾ ਹੀ ਹੈ ਕੰਮ?
ਮੰਦਾ ਚੱਲ ਰਿਹਾ ਜੀ, ਮੰਦਾ ਹੀ ਹੈ। ਸਵੇਰੇ ਸਵੇਰੇ ਗਾਹਕ ਪੈ ਜੇ ਪੈ ਜੇ, ਨਹੀਂ ਸ਼ਾਮ ਨੂੰ ਫਿਰ ਪੈ ਜੇ।
ਉਹੀ ਆ, ਲੋਕਲ ਜਿਹੜਾ ਪੈ ਜੇ ਪੈ ਜੇ। ਗਰਮੀ 'ਚ ਤੇ ਦੁਪਹਿਰ ਗਰਮੀ ਵਿੱਚ ਤੇ ਪਿੰਡ ਦਾ ਗਾਹਕ ਤੇ ਆਉਂਦਾ ਨਹੀਂ ਜੀ। ਬਸ ਬਸ ਜੀ, ਇੱਦਾਂ ਬੈਠੇ ਤੇ ਦੁਕਾਨ ਤੇ ਟਾਈਮ ਤੇ ਦੇਣਾ ਦੇਣਾ ਵਾ ਹੁਣ। ਜੇ ਹੁਣ ਦੁਕਾਨ ਤੇ ਕੋਈ ਆਇਆ ਤਾਂ ਆਪਾਂ ਨੇ ਕਿਸੇ ਆਖਦੇ ਹਾਂ ਕਿ ਚਲੋ ਕੋਈ ਗਾਹਕ ਆਏਗਾ, ਕੋਈ ਪੈਸੇ ਵਟਾਂਗੇ। ਦੁਕਾਨ ਨੂੰ ਟਾਈਮ ਤੇ ਦੇਣਾ ਦੇਣਾ ਭਾਜੀ, ਦੁਕਾਨ ਹੀ ਕਰਨੀ ਪੈਣੀ ਹੈ।
ਭਾਈ ਦੀਪਕ ਜੀ, ਆਪਣਾ ਕੰਮ ਕੋਸਮੈਟਿਕ ਦਾ ਵਾ। ਬਾਜ਼ਾਰ 'ਚ ਬਹੁਤ ਮੰਦਾ ਜੇ, ਬਹੁਤ ਬੁਰਾ ਹਾਲ ਜੇ। ਤੁਹਾਨੂੰ ਕੀ ਦੱਸੀਏ, ਇੱਕ ਤਾਂ ਲੜਾਈ ਕਾਰਨ ਵੀ ਹੋ ਗਿਆ, ਇੱਕ ਗਰਮੀ ਕਾਰਨ ਵੀ ਹੋ ਗਿਆ, ਤੇ ਕਸਟਮਰ ਨਿਕਲਦਾ ਨਹੀਂ ਆ, ਨਾ ਪੈਸੇ ਖਰਚਦਾ ਪਿਆ। ਭਾਜੀ ਗਾਹਕ ਦਾ ਪੁੱਛੋ ਕੁਛ ਨਾ, ਗਾਹਕ ਸਵੇਰੇ ਦਸ ਪੰਦਰਾਂ ਮਿੰਟ ਲੱਗ ਗਏ, ਉਸ ਤੋਂ ਬਾਅਦ ਸੱਤ ਅੱਠ ਵਜੇ ਤੋਂ ਬਾਅਦ ਗਾਹਕ ਆਉਂਦਾ। ਉਸ ਟਾਈਮ ਜਾਣਦਾ ਹੁੰਦਾ ਏ ਤੇ ਕੁਛ ਨਹੀਂ, ਕੋਈ ਉਹ ਨਹੀਂ ਹੈਗਾ। ਬਾਕੀ ਬਹੁਤ ਜ਼ਿਆਦਾ ਮੰਦੀ ਹੈ ਭਾਜੀ। ਫਿਰ ਕੀ ਕਰਨਾ, ਆਉਣਾ ਤੇ ਪੈਣਾ ਹੀ, ਡਿਊਟੀ ਤੇ ਦੇਣੀ ਪੈਣੀ।